ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਭਦੌੜ ਦੇ ਇਹ ਨੇੜ ਹੈ ਤੇ ਜ਼ਿਲ੍ਹਾ ਬਰਨਾਲੇ ਦਾ ਪਿੰਡ ਹੈ। ਭਦੌੜ ਤੋਂ ਜਦੋਂ ਆਪਾਂ ਛੰਨਾ ਗੁਲਾਬ ਸਿੰਘ ਵਾਲੇ ਨੂੰ ਜਾਂਦੇ ਆ ਤਾਂ ਉਸ ਸੜਕ ਦੇ ਉੱਤੇ ਇੱਕ ਆਟਾ ਚੱਕੀ ਆਉਂਦੀ ਹੈ। ਉੱਥੇ ਬਾਈ ਜੀ ਹੋਰੀ ਨਾਲ ਵਪਾਰ ਦਾ ਕੰਮ ਕਰਦੇ, ਇਹਨਾਂ ਕੋਲ ਮੱਝਾਂ ਹੁੰਦੀਆਂ ਵਿਕਰੀ ਵਾਲੀਆਂ। ਅੱਜ ਚਾਰ ਨਗ ਤੁਹਾਨੂੰ ਦਿਖਾਊਂਗਾ ਤੇ ਪਹਿਲੀ ਵੀਡੀਓ ਇੱਥੋਂ ਮੈਂ ਬਣਾ ਰਿਹਾ। ਚਾਰਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਜਿਹੜਾ ਪਸ਼ੂ, ਜਿਹੜੀ ਮੱਝ ਤੁਹਾਨੂੰ ਜਚੂਗੀ, ਉਹਦੀ ਤਸੱਲੀ ਕਰਨ ਦਾ ਹੱਕ ਹੈ। ਤਿੰਨ ਸੂਈਆਂ ਸਵਾਈਆਂ ਮੱਝਾਂ, ਇਹਨਾਂ ਦਾ ਦੁੱਧ ਤੁਸੀਂ ਭਾਵੇਂ ਦੋ ਟਾਈਮ ਚੋ ਲਿਓ, ਜਿੰਨਾ ਤੁਹਾਨੂੰ ਦੱਸਿਆ ਜਾਊਗਾ ਤੁਹਾਡਾ ਹੱਕ ਹੈ ਚੋ ਕੇ ਦੇਖਣ ਦਾ। ਇੱਕ ਝੋਟੀ ਗੱਭਣ ਖੜੀ ਹੈ, ਇਹ ਵੀ ਤੁਹਾਨੂੰ ਤੋਰ ਕੇ ਦਿਖਾਵਾਂਗੇ। ਸੋ ਆਓ ਮਿਲੀਏ ਬਾਈ ਹੋਰਿਆਂ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਾਂਗੇ। ਇਸ ਸਾਈਡ ਤੇ ਦੋ ਵੱਡੇ ਕੱਦ ਕਾਠ ਦੀਆਂ ਮੱਝਾਂ ਬੱਧੀਆਂ ਹੋਈਆਂ, ਇਹ ਤੁਹਾਨੂੰ ਲਾਸਟ ਉੱਤੇ ਦਿਖਾਵਾਂਗੇ। ਸੋ ਡਿਟੇਲ ਆਪਾਂ ਪਹਿਲਾਂ ਸ਼ੁਰੂਆਤ ਜਿਹੜੀ ਇੱਕ ਨੰਬਰ ਤੇ ਇਸ ਸਾਈਡ ਤੇ ਮੱਝ ਉੱਥੋਂ ਸ਼ੁਰੂ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਅਸ਼ੋਕ ਕੁਮਾਰ ਜੀ।
ਅਸ਼ੋਕ ਬਾਈ, ਕਿੰਨਾ ਕੁ ਚਿਰ ਹੋ ਗਿਆ ਵਪਾਰ ਕਰਦਿਆਂ ਨੂੰ?
ਬਾਈ ਹੋ ਗਏ ਤੀਹ ਪੈਂਤੀ ਸਾਲ।
ਪੁਰਾਣਾ ਹੀ ਆ ਫਿਰ ਤਾਂ ਨਾ।
ਹਾਂਜੀ।
ਅੱਛਾ, ਮੱਝਾਂ ਹੀ ਲਿਆਉਣੇ ਕਿ ਗਾਂ ਵੀ ਅੱਜ?
ਨਹੀਂ, ਮੱਝ ਜੀ ਗਾਂ ਵੀ ਲਿਆਈ ਕਦੀ, ਬਾਹਲੀਆਂ ਨਹੀਂ ਗਾਈਆਂ।
ਜ਼ਿਆਦਾ ਮੱਝਾਂ ਹੀ ਹੁੰਦੀਆਂ।
ਹਾਂਜੀ
ਅੱਛਾ, ਅੱਜ ਮੱਝਾਂ ਜਿਹੜੀਆਂ ਮੈਂ ਦੇਖ ਰਿਹਾ ਜਿਵੇਂ ਲਗਭਗ ਛੇ ਸੱਤ ਮੱਝਾਂ ਹੋਣਗੀਆਂ ਤੁਹਾਡੇ ਕੋਲ, ਇਸ ਤਰ੍ਹਾਂ ਹੀ ਹੁੰਦੀਆਂ ਰੂਟੀਨ 'ਚ?
ਹਾਂਜੀ ਹਾਂਜੀ, ਹਰ ਵਕਤ ਨਹੀਂ ਹੁੰਦੀਆਂ, ਨੌ ਦਸ ਹੁੰਦੀਆਂ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਮੱਝ, ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਲਗਭਗ ਜੀ ਪੱਚੀ ਦਿਨ ਹੋ ਗਏ।
ਕਿੰਨਾ ਕੁ ਦੁੱਧ ਹੋਊਗਾ ਇਸ ਟਾਈਮ?
ਦਸ ਕਿਲੋ ਤਿਆਰ ਆ ਜੀ ਹੁਣ।
ਰੇਟ ਇਹਦਾ ਕੀ ਰੱਖਦੇ ਹੋ?
ਅੱਸੀ ਹਜ਼ਾਰ ਰੁਪਈਆ ਜੀ ਇਹਦਾ।
ਅੱਸੀ ਹਜ਼ਾਰ। ਤੋਰੀ ਬਈ। ਦੋਸਤੋ, ਇਹ ਛੋਟੇ ਕੱਦ ਕਾਠ ਦੀ ਮੱਝ, ਅੱਸੀ ਹਜ਼ਾਰ ਰੇਟ ਆ ਤੇ ਦਸ ਕਿਲੋ ਦੁੱਧ ਬਾਈ ਕਹਿੰਦਾ ਵੀ ਹੈਗਾ। ਪੱਚੀ ਦਿਨ ਹੋ ਗਏ ਇਹਨੂੰ ਸੂਈ ਨੂੰ। ਹਵਾਨਾ ਤੁਸੀਂ ਦੇਖ ਲਓ, ਕਿਉਂਕਿ ਮੈਂ ਵੀਡੀਓ ਵੀ ਜਿਹੜੀ ਬਣਾ ਰਿਹਾ ਉਹ ਦੁਪਹਿਰ ਦਾ ਟਾਈਮ ਹੈ। ਟਾਈਮ ਇੱਕ ਵੱਜ ਕੇ ਇੱਕ ਮਿੰਟ ਇਸ ਟਾਈਮ ਸਕਰੀਨ ਤੇ ਦਿਸਦਾ। ਸੋ ਇੱਕ ਵਜੇ ਵੀਡੀਓ ਬਣ ਰਹੀ ਹੈ ਤਾਂ ਪੰਜ ਕੁ ਵਜੇ ਤੱਕ ਤੁਸੀਂ ਇਹ ਮੰਨੋ ਵੀ ਇਹਨਾਂ ਦੀ ਦੁਬਾਰਾ ਚਵਾਈ ਹੋਊਗੀ, ਉਦੋਂ ਤੱਕ ਹਵਾਨਾ ਪਸ਼ੂ ਪੂਰਾ ਭਰਦਾ। ਦਸ ਕਿਲੋ ਦੁੱਧ ਹਾਜ਼ਰ ਹੈ, ਦੋ ਟਾਈਮ ਚੋ ਲਿਓ, ਭਾਵੇਂ ਇੱਥੇ ਹੀ ਤਸੱਲੀ ਕਰ ਲਿਓ। ਰੇਟ ਅੱਸੀ ਹਜ਼ਾਰ ਬਾਈ ਜੀ ਹੋਰਾਂ ਨੇ ਰੱਖਿਆ। ਹਵਾਨਾ ਜਿਹੜਾ ਉਹ ਤੁਸੀਂ ਦੇਖ ਲਓ, ਬਾਕੀ ਬਾਈ ਪੂਛ ਫੜ ਲੂਗਾ ਮੱਝ ਦੀ ਤੇ ਹਵਾਨਾ ਤੁਹਾਨੂੰ ਹੋਰ ਵਧੀਆ ਦਿਸ ਜੂਗਾ। ਹੁਣ ਤੁਸੀਂ ਇਹਦਾ ਹਵਾਨਾ ਦੇਖੋ। ਠੀਕ ਹੈ ਬਾਈ। ਇਹਦੇ ਨਾਲ ਇੱਕ ਗੱਭਣ ਝੋਟੀ ਖੜੀ ਹੈ। ਅਸ਼ੋਕ ਬਾਈ, ਜਿਹੜੀ ਦੋ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂੰਦੀ ਹੈ?
ਇਹ ਦੂਜਾ ਸੂੰਦੀ ਹੈ ਜੀ।
ਕਿੰਨੇ ਕੁ ਦਿਨ ਲਊਗੀ ਹਜੇ?
ਇਹ ਬਾਈ ਹਫਤਾ ਲੈ ਜੂਗੀ।
ਇਹਦਾ ਰੇਟ ਕੀ ਕਰਦੇ ਹੋ?
ਇਹ ਫੋਨ ਤੇ ਕਰ ਲਾਂਗੇ।
ਇਹਦਾ ਰੇਟ ਫੋਨ ਤੇ ਹੋ ਜੂ। ਤੋਰ ਦੇ ਬਾਈ। ਦੱਸੋ, ਇੱਕ ਹਫਤਾ ਲਊਗੀ, ਸੂਆ ਦੂਜਾ ਹੈ, ਪਹਿਲਣਾ ਵਰਗੀ ਲੱਗਦੀ ਹੈ, ਇਦਾਂ ਦਾ ਢਾਂਚਾ ਹੈ। ਹਵਾਨੇ ਪੱਕੇ ਦੇ ਵਿੱਚ ਜੋਸ਼ ਵਾਲਾ ਹਵਾਨਾ, ਬਾਕੀ ਹਾਈਟ ਇਹਦੀ ਠੀਕ ਹੈ, ਸੋਹਣੀ ਹੈ, ਉੱਤੋਂ ਚੜਾਈ ਚੰਗੀ ਹੈ। ਹੁਣ ਤੁਸੀਂ ਹਵਾਨਾ ਦੇਖ ਲਓ, ਥੋੜੀ ਥੋੜੀ ਭਲੂਣ ਕਈ ਵਾਰ ਬੈਠਣ ਉੱਠਣ ਨਾਲ ਇੱਕ ਪਾਸੇ ਚਲੀ ਜਾਂਦੀ ਹੈ। ਸਿੰਗ ਬਿਲਕੁਲ ਕੁੰਡਾ ਹੈ ਤੇ ਸਿੰਗ ਕੁਦਰਤੀ ਜਿੱਦਾਂ ਦਾ ਹੁੰਦਾ ਉਦਾਂ ਦਾ ਹੀ ਹੈ, ਕੋਈ ਬਣਾਇਆ ਨਹੀਂਗਾ ਬਿਲਕੁਲ ਵੀ। ਢਾਂਚਾ ਤੁਸੀਂ ਇਹਦਾ ਦੇਖ ਲਓ ਬਾਈ। ਅੱਗੇ ਜਿਹੜਾ ਹੋਰ ਕਢਾਈ ਝੋਟੀ ਦਾ, ਵਾਪਸੀ ਮੋੜੀ ਉਧਰ ਨੂੰ। ਫੇਰ ਹਵਾਨੇ ਦੀ ਬਣਾਵਟ ਦੇਖੋ। ਸੋ ਦੂਜਾ ਸੂਆ ਸੂਣ ਵਾਲੀ ਝੋਟੀ, ਛੋਟੀ ਉਮਰ ਹੀ ਹੋਊਗੀ ਦੋਸਤੋ। ਇਹਦਾ ਜਿਹੜਾ ਢਾਂਚਾ ਦੱਸਦਾ ਵੀ ਇਹ ਬਿਲਕੁਲ ਪਹਿਲਣਾ ਵਾਂਗੂ ਨਜ਼ਰ ਆਉਂਦੀ ਹੈ। ਲਿਆਓ ਵੀਰੇ, ਘੁਮਾ ਲਿਓ।
ਸੋ ਇਹ ਦੋ ਨੰਬਰ ਤੇ ਸੀ। ਇਹ ਤੋਂ ਇਲਾਵਾ ਤਿੰਨ ਨੰਬਰ ਤੇ ਇੱਕ ਝੋਟੀ ਸੂਈ ਸਵਾਈ। ਜਿਹੜੀ ਤਿੰਨ ਨੰਬਰ ਤੇ ਹੈ ਝੋਟੀ ਬਾਈ, ਕਿੰਨਵਾਂ ਸੂਆ ਸੂਈ ਹੈ?
ਹਾਂਜੀ, ਦੂਜਾ ਸੂਆ ਸੂਈ ਹੈ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਸੂਈ ਨੂੰ ਹਫਤੇ ਦੇ ਲਗਭਗ ਨੇ।
ਠੀਕ ਹੈ, ਕਿੰਨਾ ਕੁ ਦੁੱਧ ਹੁਣ ਹੋਊਗਾ?
ਇਸ ਟਾਈਮ ਗਿਆਰਾਂ ਬਾਰਾਂ ਕਿਲੋ ਤਿਆਰ ਹੈ ਜੀ।
ਰੇਟ ਇਹਦਾ ਕੀ ਰੱਖੋਗੇ?
ਰੇਟ ਫੋਨ 'ਤੇ ਹੀ ਕਰਾਂਗੇ ਜੀ।
ਇਹਦਾ ਵੀ ਫੋਨ ਤੇ ਹੋਊਗਾ। ਸੋ ਦੋਸਤੋ, ਹਫਤੇ ਵਾਂਗੂ ਹੋ ਗਿਆ ਤੇ ਗਿਆਰਾਂ ਕਿਲੋ ਦੁੱਧ ਹਾਜ਼ਰ ਹੈ ਇੱਕ ਹਫਤੇ ਦੀ ਸੂਈ ਥੱਲੇ। ਬੱਚੇ ਦਾ ਨਾੜੂਆ ਨਾਲ ਦਿਸਦਾ, ਚੰਗਾ ਕੱਦ, ਚੰਗੀ ਵੇਲ ਹੈ, ਵੱਡੀ ਝੋਟੀ ਹੈ। ਰੇਟ ਇਹਦਾ ਫੋਨ ਤੇ ਹੀ ਹੈ ਕਿਉਂਕਿ ਵਪਾਰ ਦਾ ਕੰਮ ਹੈ ਤੇ ਸੌ ਪੜਦੇ ਵੀ ਹੁੰਦੇ ਕਿਸੇ ਭਰਾ ਦੇ। ਸਿੰਗ ਦਾ ਡਿਜ਼ਾਈਨ ਤੁਸੀਂ ਇੱਥੋਂ ਹੁਣ ਦੇਖ ਸਕਦੇ ਹੋ। ਫੁੱਲ ਹਾਈਟ, ਫੁੱਲ ਲੈਂਥ ਹੈ, ਪੂਰੀ ਉੱਚੀ ਲੰਬੀ, ਬਾਕੀ ਖੁੱਲੇ ਪੁੜਿਆਂ ਦੀ। ਇਹ ਵੀ ਪੱਕੇ ਹਵਾਨੇ 'ਚ ਹੈ। ਤੇ ਵੀਡੀਓ ਦਾ ਟਾਈਮ ਮੈਂ ਪਹਿਲਾਂ ਦੱਸ ਹੀ ਚੁੱਕਿਆ ਕਿਉਂਕਿ ਸੂਆ ਸਵਾਇਆ ਪਸ਼ੂ ਸ਼ਾਮ ਤੱਕ ਪੂਰਾ ਜਗਦਾ ਹੈ। ਸੋਹਣਾ ਹਵਾਨਾ ਦਿਸਦਾ, ਪੱਕਾ ਹਵਾਨਾ, ਇਹ ਜਿਹੇ ਹਵਾਨੇ ਦੁੱਧ ਜ਼ਿਆਦਾ ਦਿੰਦੇ ਹੁੰਦੇ ਆ। ਬਾਕੀ ਢਾਂਚਾ ਦੇਖ ਲਓ, ਦੁੱਧ ਤੁਹਾਡੀ ਸੇਵਾ ਦਾ। ਖੈਰ ਉਧਰ ਨੂੰ ਮੋੜ ਲਈ ਬਈ ਫੇਰ। ਥਣ ਸੋਹਣਾ ਦੋਸਤੋ, ਨਾ ਤਾਂ ਲੰਬਾ ਥਣ ਹੈ ਤੇ ਨਾ ਛੋਟਾ। ਇੱਥੋਂ ਫੇਰ ਹਵਾਨਾ ਕਲੀਅਰ ਦਿਸਦਾ, ਕਾਫੀ ਚੜਾਈ ਆ ਉੱਤੋਂ ਪੁੜਿਆਂ ਦੀ। ਚੰਗਾ ਦੁੱਧ ਪਾਉਣਾ ਚਾਹੀਦਾ ਜਿਹੜੇ ਹਿਸਾਬ ਤੇ ਇਹਦਾ ਰੁੱਖ ਹੈ ਝੋਟੀ ਦਾ, ਬਾਕੀ ਸਾਂਭ ਸੰਭਾਲ ਤੇ ਡਿਪੈਂਡ ਕਰਦਾ। ਲਾਸਟ ਉੱਤੇ ਇੱਕ ਹੋਰ ਇਹਦੇ ਵਾਂਗੂ ਹੀ ਫੁੱਲ ਵੱਡੀ ਝੋਟੀ ਤੁਹਾਨੂੰ ਦਿਖਾਉਣਾ ਹੈ, ਜਿਹੜੀ ਲਾਸਟ ਉੱਤੇ ਚਾਰ ਨੰਬਰ ਤੇ ਝੋਟੀ ਹੈ ਜੀ। ਕਿੰਨਵਾਂ ਸੂਆ ਸੂਈ ਆ?
ਦੂਜਾ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ ਹੋ ਗਏ ਜੀ ਚਾਰ ਪੰਜ ਦਿਨ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਹੁਣ?
ਤੇਰਾਂ ਸਾਢੇ ਤੇਰਾਂ ਕਿਲੋ ਜੀ ਇਹਦਾ ਜਾਣੀ ਹੁਣ ਤਿਆਰ ਆ, ਸੋਲਾਂ ਕੁ ਪਹਿਲਾਂ ਦਾ ਚੋਇਆ ਵਾ।
ਠੀਕ ਹੈ, ਚੰਗੇ ਦੁੱਧ ਵਾਲੀ ਹੈ ਫਿਰ ਤਾਂ।
ਹਾਂਜੀ ਹਾਂਜੀ।
ਰੇਟ ਇਹਦਾ ਵੀ ਫੋਨ ਤੇ ਹੀ ਰੱਖੋਗੇ? ਠੀਕ ਹੈ ਦੋਸਤੋ, ਦੇਖੋ ਝੋਟੀ, ਬਿਲਕੁਲ ਹੀ ਛੋਟਾ ਸਿੰਗ, ਲੰਬਾਈ ਦੇਖੋ, ਗਰਦਨ ਦੀ ਲੰਬਾਈ ਵੀ ਨੋਟ ਕਰਿਓ, ਕਾਫੀ ਲੰਬੀ ਧੌਣ, ਉੱਤੋਂ ਸਿੰਗਲ ਹੱਡੀ ਹੈ, ਚੰਗਾ ਢਾਂਚਾ, ਸੋਹਣਾ ਥਣ। ਇਸ ਟਾਈਮ ਤੇਰਾਂ ਸਾਢੇ ਤੇਰਾਂ ਕਿਲੋ ਵਾਂਗੂ ਦੁੱਧ ਤਿਆਰ ਕਰ ਗਈ ਤੇ ਹਜੇ ਪੰਜਾਂ ਕੁ ਦਿਨਾਂ ਦੀ ਬਾਈ ਜਿਹੜੀ ਦੱਸਦੇ ਸੂਈ ਹੈ। ਸੋਲਾਂ ਕਿਲੋ ਪਹਿਲਾਂ ਨੇ ਦੁੱਧ ਇਹਨੇ ਦਿੱਤਾ। ਦੁੱਧ ਤੁਹਾਡੀ ਸੇਵਾ ਦਾ, ਪਰ ਇਸ ਟਾਈਮ ਚੰਗਾ ਦੁੱਧ ਇਹ ਦੇ ਰਹੀ ਹੈ। ਬਿਲਕੁਲ ਛੋਟਾ ਸਿੰਗ, ਦੋਨੇ ਸਿੰਗ ਇੱਕੋ ਜਿਹੀ ਸ਼ੇਪ ਦੇ ਹੈ। ਥਣਾਂ 'ਚ ਬਿੱਥੀ ਵੀ ਜੇ ਆਪਾਂ ਗੱਲ ਕਰੀਏ ਤਾਂ ਲਗਭਗ ਅੱਠ ਨੌ ਇੰਚ ਵਾਂਗੂ ਹੋਊਗੀ। ਤੋਰਲਾ ਬਾਹਰ ਨੂੰ ਹੀ ਲੈ ਜੀ ਥੋੜੀ ਜਿਹੀ ਬਈ। ਦੱਸੋ ਝੋਟੀ ਤੁਹਾਨੂੰ ਦਿਖਾਉਣੇ ਆ, ਫੁੱਲ ਹਾਈਟ, ਪੂਰੀ ਉੱਚੀ ਲੰਬੀ, ਆ ਕੇ ਵੀ ਦੇਖੋਗੇ ਵੱਡੀ ਝੋਟੀ ਹੈ, ਸਾਰੀਆਂ ਚੋਂ ਹੀ ਜ਼ਿਆਦਾ ਕੱਦ ਕਾਠ ਵਾਲੀ। ਹਾਲਾਂਕਿ ਜਿਹੜੀ ਦੋ ਨੰਬਰ ਤੇ ਇਹਦੇ ਨਾਲ ਇਹ ਤੋਂ ਪਹਿਲਾਂ ਤੋਰ ਕੇ ਹਟੇ ਉਹ ਵੀ ਵੱਡੀ ਝੋਟੀ ਸੀ, ਪਰ ਇਹ ਇਹਦੀ ਲੰਬਾਈ ਬਹੁਤ ਹੈ, ਇਹਦੀ ਹਾਈਟ ਬਹੁਤ ਹੈ। ਬਾਕੀ ਖਾਸ ਗੱਲ ਉੱਤੋਂ ਇਹ ਸਿੰਗਲ ਹੱਡੀ, ਸੋਹਣੀ ਲੱਗਦੀ ਝੋਟੀ। ਸੋ ਖਾਲੀ ਥਣ ਨਜ਼ਰ ਆਉਣਗੇ, ਕੋਈ ਟਾਈਮ ਨਹੀਂ ਲੱਗਾ, ਹਵਾਨੇ ਤੋਂ ਪਤਾ ਲੱਗਦਾ, ਥਣਾਂ ਤੋਂ ਪਤਾ ਲੱਗਦਾ। ਸੋ ਤੁਸੀਂ ਇਹ ਹੁਣ ਹਜੇ ਦੁਪਹਿਰ ਦੇ ਟਾਈਮ ਦੀ ਵੀਡੀਓ ਦੇਖ ਰਹੇ ਹੋ। ਸੋ ਨਗ ਦੋਸਤੋ ਅੱਜ ਦੀ ਵੀਡੀਓ ਦੇ ਚਾਰ ਸੀ। ਫਿਰ ਬੇਨਤੀ ਹੈ ਵੀ ਆ ਕੇ ਦੇਖ ਲਿਓ, ਤਸੱਲੀ ਕਰ ਲਿਓ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰੋਗੇ। ਧੰਨਵਾਦ ਅੱਜ ਦੀ ਵੀਡੀਓ ਦੇਖਣ ਲਈ।